ਬਨਾਰਸ ਕੇ ਠੱਗ। ਇੱਕ ਭੇਖ ਦੀ ਗੱਲ ਕੀਤੀ ਹੈ ਨਾ ਕਿ ਹੱਥ 'ਚ ਮਾਲਾ ਵੀ ਫੜੀ ਹੋਈ ਹੈ ਤੇ ਗਲ 'ਚ ਵੀ ਮਾਲਾ ਪਾਈਆਂ ਹੋਈਆਂ, ਇਹ ਹੱਥ ਵਿੱਚ ਲੋਟਾ ਫੜਿਆ ਹੋਇਆ ਵਾ। ਇਦਾਂ ਦੇ ਪਖੰਡ ਹੁੰਦੇ ਆ ਨਾ, ਜੇ ਦੇਖਦੇ ਹਾਂ ਅਸੀਂ ਕਿ ਬਾਬਾ ਜੀ ਆ ਗਿਆ ਤਾਂ ਲੋਟਾ ਮਾਲਾ ਫੜਦੇ ਆ, ਮਾਲਾ ਕਿੰਨਾ ਹੋਊਗਾ, ਭਾਵ ਉਹ ਵੀ ਇੱਕ ਪਖੰਡ ਹੈ। ਕੌਣ ਕਹਿੰਦੀ ਹੈ? ਗੁਰਬਾਣੀ। ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨਿਵਗ। ਕਿ ਜੇ ਸਤਿਗੁਰੂ ਪਾਤਸ਼ਾਹ ਨੇ ਕਿਸੇ ਭੇਖ ਨੂੰ ਹੀ ਸਵੀਕਾਰ ਕਰਨਾ ਹੁੰਦਾ ਤੇ ਇਹਨਾਂ ਨੂੰ ਕਦੇ ਮਾੜਾ ਨਾ ਕਹਿੰਦੇ। ਭਾਵ ਭੇਖ ਦਾ ਕੋਈ ਸੰਬੰਧ ਹੀ ਨਹੀਂ ਹੈ ਇੱਥੇ, ਸੰਬੰਧ ਹੈ ਤੇਰੀ ਸ਼ਰਧਾ ਭਾਵਨਾ ਗੁਰੂ ਦੇ ਬਚਨਾਂ ਦਾ। ਜਿਨ੍ਹਾਂ ਨੇ ਕਮਾ ਲਏ ਉਹ ਤਰ ਗਏ ਭਾਈ ਸੰਸਾਰ ਦੇ ਵਿੱਚ, ਤੇ ਜਿਹੜੇ ਨਹੀਂ ਕਮਾ ਸਕੇ ਉਹ ਕੱਲ੍ਹ ਵੀ ਡੁੱਬੇ ਸੀ, ਅੱਜ ਵੀ ਡੁੱਬੇ ਸੀ, ਆਉਣ ਵਾਲਾ ਸਮਾਂ ਵੀ ਡੁੱਬੇ ਹੀ ਉਹਨਾਂ ਦਾ ਭਾਈ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪਤਾ ਸੀ ਕਿ ਤੂੰ ਸਰੀਰ ਨੂੰ ਖਤਮ ਕਰਨਾ ਨਾ ਕਰਦੇ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਹਿੰਦੇ ਆਨੰਦ ਤਾਂ ਮਰ ਕੇ ਹੀ ਆਉਣਾ ਵਾ, ਜਿਉਂਦੇ ਜੀ ਕਾਹਦਾ ਆਨੰਦ ਹੈ? ਤੜਫਦੇ ਫਿਰਦੇ ਆ, ਵਿਲਕਦੇ ਫਿਰਦੇ ਆ, ਰੋਂਦੇ ਫਿਰਦੇ ਆ, ਕੁਰਲਾਉਂਦੇ ਫਿਰਦੇ ਆ। ਖਾਣ ਦੀ ਚਿੰਤਾ, ਰਹਿਣ ਦੀ ਚਿੰਤਾ, ਸੌਣ ਦੀ ਚਿੰਤਾ, ਸਾਰੇ ਪਾਸੇ ਚਿੰਤਾ ਹੀ ਚਿੰਤਾ ਵੈ। ਨਾਨਕ ਦੁਖੀਆ ਸਭ ਸੰਸਾਰ, ਸਾਰੇ ਦੁਖੀ ਆ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਖਾ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਕੇਵਲ ਤੋਂ ਕੇਵਲ ਹਰੀ ਦੇ ਭਗਤ ਹੀ ਸੁੱਖ ਪਾਉਂਦੇ ਆ ਕਿ ਵਾਹਿਗੁਰੂ ਉਹਨਾਂ ਨੂੰ ਸਾਰੇ ਹੀ ਖਜ਼ਾਨੇ ਦੇ ਦਿੰਦਾ, ਸਾਰੀਆਂ ਖੁਸ਼ੀਆਂ ਦੇ ਦਿੰਦਾ ਬਈ। ਕਿ ਜਿਨ੍ਹਾਂ ਨੇ ਭਾਈ ਗੁਰੂ ਅੱਗੇ ਸੀਸ ਝੁਕਾਇਆ ਹੋਇਆ, ਕੋਈ ਤੋਟ ਹੀ ਨਹੀਂ ਕਿਸੇ ਪਾਸੋਂ। ਦੁੱਧ ਪੁੱਤ ਘਰ ਪਰਿਵਾਰ ਦੀਆਂ ਸੁਖੀਆਂ, ਮਹਿਲ ਮਸਕਣ ਦਿੱਤੇ ਹੋਏ ਨੇ ਭਾਈ ਰਹਿਣ ਸਹਿਣ ਨੂੰ। ਇਹ ਗੁਰੂ ਦੀ ਵਡਿਆਈ ਹੈ, ਗੁਰੂ ਦੀ ਕਿਰਪਾ। ਉਹ ਆਪਣੇ ਭਗਤਾਂ ਨੂੰ ਕੋਈ ਤੋਟ ਨਹੀਂ ਆਉਣ ਦਿੰਦਾ। ਕਿ ਉਹ ਤਾਂ ਭਾਈ ਰਿੱਧੀਆਂ ਸਿੱਧੀਆਂ ਆਪਣੇ ਹੱਥ 'ਤੇ ਚੁੱਕੀ ਫਿਰਦਾ ਵਾ ਕਿ ਲੈ ਭਾਈ ਮੇਰਾ ਭਗਤ ਕਿਤੇ ਭਗਤੀ ਕਰਦਾ ਕਰਦਾ ਵੀ ਉਹ ਮੰਗੇ ਤੇ ਮੈਂ ਲੇਟ ਹੋ ਜਾਵਾਂ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਤਲ ਤਲ ਧਰਿਆ। ਕਹਿੰਦੇ ਮਹਾਰਾਜ ਐਡੇ ਵੱਡੇ ਤੁਹਾਡੇ ਕੋਲ ਭੰਡਾਰੇ ਆ, ਤੁਸੀਂ ਹੱਥ ਤੇ ਚੱਕੀ ਫਿਰਦੇ ਹੋ ਸਾਰੇ ਖਜ਼ਾਨੇ। ਉਹ ਕਹਿੰਦੇ ਮੇਰੇ ਭਗਤ ਤੋਂ ਮੰਗਣ ਵਾਸਤੇ ਦੇਰੀ ਹੋ ਸਕਦੀ ਹੈ, ਪਰ ਮੈਂ ਦੇਰ ਨਹੀਂ ਕਰਨੀ ਕਿ ਉਹ ਮੂੰਹੋਂ ਕੱਢਣ ਤੋਂ ਪਹਿਲਾਂ ਉਹਦੇ ਹੱਥ 'ਚ ਉਹ ਚੀਜ਼ ਫੜਾਉਣੀ ਹੈ ਕਿ ਮੈਨੂੰ ਉਹਨਾਂ ਦੀ ਦਾਤ ਦਾ ਇੰਨਾ ਫਿਕਰ ਰਹਿੰਦਾ ਵਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਜਿਵੇਂ ਪਹਿਲਾਂ ਵੀ ਵਿਖਿਆਨ ਕੀਤਾ ਸੀ ਨਾ ਕਿ ਸਾਰੇ ਭਗਤਾਂ ਦੀ ਲਾਜ ਰੱਖੀ ਹੈ, ਕਿ ਸਾਨੂੰ ਲੱਗਦਾ ਕਿ ਗੁਰੂ ਅਰਜਨ ਪਾਤਸ਼ਾਹ ਕੋਈ ਭਗਤ ਨਹੀਂ ਹੋਣੇ, ਉਹ ਤਾਂ ਖੁਦ ਅਕਾਲ ਪੁਰਖ ਸੀ, ਉਹਨਾਂ ਨੂੰ ਬਚਾਉਣ ਕੋਈ ਨਹੀਂ ਆਇਆ, ਜੋ ਆਇਆ ਉਲਟਾ ਰੋਕ ਦਿੱਤਾ। ਸਾਈਂ ਮੀਆਂ ਮੀਰ ਜੀ ਆਏ, ਕਹਿੰਦੇ ਮਹਾਰਾਜ ਇਹ ਤਸ਼ੱਦਦ ਮੇਰੇ ਤੋਂ ਨਹੀਂ ਦੇਖਿਆ ਜਾ ਰਿਹਾ ਕਿ ਤੁਸੀਂ ਸ਼ਾਂਤ ਚਿੱਤ ਤਾਂ ਬੈਠੇ ਹੋ, ਇਹ ਪਾਪੀਆਂ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀ ਹੈ ਕਿ ਕੋਈ ਗੋਲੀ ਮਾਰ ਦੇਵੇ ਇੱਕ ਪਲ 'ਚ ਜ਼ਿੰਦਗੀ ਜਾਂਦੀ ਹੈ, ਕੋਈ ਫਾਂਸੀ ਚੜ੍ਹਾ ਦੇਵੇ, ਕੋਈ ਗਲਾ ਕੱਟ ਦੇਵੇ, ਪਰ ਆਹ ਕੀ ਹੈ ਕਿ ਕਿਹੜੀ ਸ਼ਹਾਦਤ ਆ ਬਈ? ਵੀ ਇਹ ਤਾਂ ਉਹ ਸ਼ਹਾਦਤ ਹੈ ਕਿ ਇੱਕ ਸਰੀਰ ਨੂੰ ਪਾਣੀ 'ਚ ਉਬਾਲਿਆ ਜਾ ਰਿਹਾ, ਫਿਰ ਬਾਹਰ ਕੱਢਿਆ ਜਾ ਰਿਹਾ, ਫਿਰ ਵੀ ਉਸ ਸਮੇਂ ਦੇ ਵਿੱਚ ਕਿ ਜਿਵੇਂ ਪਹਿਲਾਂ ਬੇਨਤੀ ਕੀਤੀ ਕਿ ਮਾੜਾ ਜਿਹਾ ਆਪਣਾ ਹੱਥ ਵੀ ਸੜ ਜਾਵੇ, ਕਿੰਨਾ 2-4 ਦਿਨ ਆਪਾਂ ਨੂੰ ਤਕਲੀਫ ਰਹਿੰਦੀ ਆ, ਸੜ ਗਿਆ ਸੀ ਭਾਈ ਇਹ। ਕਦੇ ਕੁਛ ਲਾਉਂਦੇ ਆ, ਠੰਡਾ ਤੱਤਾ ਕਰਦੇ ਆ ਉਹਨੂੰ, ਕਦੇ ਬਰਨੌਲ, ਕਦੇ ਠੰਡੇ ਪਾਣੀ 'ਚ ਕਿੰਨੇ ਕਰਦੇ ਆ। ਕਿ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਇੱਕ ਰਾਤ ਕਿਵੇਂ ਗੁਜ਼ਾਰੀ ਹੋਣੀ ਆ ਕਿ ਟ੍ਰੀਟਮੈਂਟ ਤਾਂ ਕੋਈ ਇੱਦਾਂ ਦਾ ਹੁੰਦਾ ਨਹੀਂ ਨਾ ਉੱਥੇ ਵੀ, ਇਹ ਤਾਂ ਹੈ ਨਹੀਂ ਕਿ ਸਿੱਧਾ ਵੀ ਪੀਜੀਆਈ ਲੈ ਕੇ ਚੱਕ ਕੇ ਵੀ ਸਾਹਿਬ ਪਾਤਸ਼ਾਹ ਜੀ ਨੂੰ ਦੇਗ ਚ ਉਬਾਲਿਆ, ਨਹੀਂ ਬਈ, ਉਹਨਾਂ ਦੀ ਰਾਤ ਕਿਵੇਂ ਗੁਜ਼ਰੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਬਹੁਤ ਤਕਲੀਫ ਹੋਣੀ ਹੈ। ਪਰ ਜਿਨ੍ਹਾਂ ਨੂੰ ਸਰੀਰ ਦੇ ਨਾਲ ਪ੍ਰੇਮ ਹੀ ਕੋਈ ਨਹੀਂ ਹੈ, ਉਹਨਾਂ ਤਾਂ ਆਤਮਾ ਸਰੀਰ ਚੋਂ ਬਾਹਰ ਨਿਕਲੀ ਫਿਰਦੀ ਹੈ, ਤੇ ਸਰੀਰ ਦੇ ਵਿੱਚ ਜਿੰਨਾ ਚਿਰ ਆਤਮਾ ਨਾ, ਤਕਲੀਫ ਤਾਂ ਤਦੀ ਹੋਣੀ ਹੈ ਨਾ। ਜਿੱਦਣ ਆਤਮਾ ਨਿਕਲ ਜਾਂਦੀ ਹੈ, ਫੂਕਦੇ ਆਪਾਂ ਹੀ ਹੁੰਦੇ ਆ। ਆਪਣੇ ਸਾਹਮਣੇ ਆ ਕਿੰਨੇ ਸਰੀਰ ਆਪਾਂ ਫੂਕਦੇ ਦੇਖੇ ਆ। ਕਦੇ ਕਿਹਾ ਮਰ ਗਿਆ ਮਰ ਗਿਆ, ਨਾ ਜਲਾਓ, ਅੱਗ ਨਾ ਸਿੱਟੋ ਮੇਰੇ ਤੇ, ਮਰ ਗਿਆ ਮੁਰਦਾ ਵੀ ਉਹ ਆਤਮਾ ਨਿਕਲ ਗਈ। ਇਸ ਤਰ੍ਹਾਂ ਜਿਉਂਦੇ ਜੀ ਆਪਣੇ ਸਰੀਰ ਦੇ ਵਿੱਚੋਂ ਆਤਮਾ ਨੂੰ ਬਾਹਰ ਕੱਢ ਲੈਣਾ, ਭਾਵ ਜਿਹਨੂੰ ਆਪਾਂ 10ਵੇਂ ਦਵਾਰ ਦਾ ਘਰ ਕਹਿੰਦੇ ਆ ਕਿ ਉਸ ਘਰ 'ਚ ਪਹੁੰਚਾ ਦੇਣਾ। 10 ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ। ਹੁਣ ਜਿਹੜੀ ਇਹ ਪਰਮ ਪੁਰਖ ਦੀ ਘਾਟੀ ਹੈ ਕਿ ਇੱਥੇ ਆਤਮਾ ਨੂੰ ਪਹੁੰਚਾ ਦੇਣਾ, ਇਹ ਕੋਈ ਕਿਸੇ ਦੇ ਕਹਿਣ ਨਾਲ ਨਹੀਂ ਪਹੁੰਚਦੀ। ਇਹਦੇ ਵਾਸਤੇ ਭਾਈ ਘਾਲਣਾ ਕਮਾਈ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਗੁਰੂ ਦੇ ਬਚਨ ਕਮਾਉਣੇ ਪੈਂਦੇ ਆ, ਉਹਦੇ ਹੁਕਮ 'ਚ, ਉਹਦੇ ਭਾਣੇ 'ਚ, ਉਹਦੇ ਸਬਰ ਸੰਤੋਖ 'ਚ ਰਹਿਣਾ ਪੈਂਦਾ। ਜਿੱਦਣ ਕਿਤੇ ਬਾਹਰ ਹੋ ਗਏ ਆ ਤੇ ਦਰਵਾਜ਼ਾ ਦਿਖਣਾ ਹੀ ਨਹੀਂ, ਉਹ ਜਾਣਾ ਤਾਂ ਦੂਰ ਦੀ ਗੱਲ, ਤੈਨੂੰ ਦਿਖਣਾ ਨਹੀਂ ਤਦ ਤੱਕ। ਉਹ ਬਹੁਤ ਕਮਾਈ ਕਰਨੀ ਪੈਂਦੀ ਹੈ ਕਿ ਜਿਸ ਦਿਨ ਭਾਈ ਆਤਮਾ ਉਸ ਘਰ ਵਿੱਚ ਚਲੀ ਜਾਂਦੀ ਹੈ ਨਾ, ਫਿਰ ਸਰੀਰ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ।
ਕਿ ਇਸ ਤਰ੍ਹਾਂ ਦੀ ਅਵਸਥਾ ਪਹੁੰਚ ਜਾਂਦੀ ਹੈ ਭਾਈ ਕਿ ਜਿਉਂਦੇ ਜੀ ਮ੍ਰਿਤਕ ਦੇ ਰੂਪ ਵਿੱਚ ਆ ਜਾਣਾ, ਜਿੱਦਣ ਆਤਮਾ ਸਰੀਰ ਚੋਂ ਬਾਹਰ ਨਿਕਲ ਕੇ ਦਸਮ ਦੁਆਰੇ 'ਚ ਪਹੁੰਚ ਗਈ ਹੈ। ਹੁਣ ਗੁਰੂ ਪਾਤਸ਼ਾਹ ਜੀ ਮਹਾਰਾਜ ਸਾਈਂ ਮੀਆਂ ਮੀਰ ਜੀ ਨੂੰ ਕਹਿੰਦੇ, ਭਾਈ ਸਾਈਂ ਜੀ, ਮੈਂ ਤਾਂ ਸ਼ਾਂਤ ਚਿੱਤ ਹਾਂ, ਮੈਨੂੰ ਤਾਂ ਪਤਾ ਹੀ ਕੁਛ ਨਹੀਂ ਹੈ ਕਿ ਮੇਰਾ ਸਾਰਾ ਹੀ ਧਿਆਨ, ਕਿ ਜਿਨ੍ਹਾਂ ਦਾ ਧਿਆਨ ਵਾਹਿਗੁਰੂ ਵੱਲ ਹੁੰਦਾ ਨਾ, ਉਹਨਾਂ ਨੂੰ ਕੋਈ ਚਿੰਤਾ, ਕੋਈ ਦੁੱਖ ਤਕਲੀਫ ਉਹਨਾਂ ਨੂੰ ਪੋ ਹੀ ਨਹੀਂ ਸਕਦੀ। ਪੋਖ ਤੁਖਾਰ ਨਾ ਵਿਆਪੈ ਕੰਠ ਮਿਲਿਆ ਹਰਿ ਨਾਉ। ਕਿ ਭਾਈ ਕਿਸੇ ਪ੍ਰਕਾਰ ਦਾ ਦੁੱਖ ਤਕਲੀਫ ਆਉਂਦੇ ਆ, ਬੰਦ ਬੰਦ ਵੀ ਕੱਟੇ ਜਾਣੇ ਆ, ਖੋਪੜੇ ਵੀ ਲਹਿ ਜਾਣੇ ਆ, ਆਰਿਆਂ ਨੇ ਵੀ ਚਿਰਾਏ ਜਾਣੇ ਆ, ਪਰ ਤਕਲੀਫ ਨਹੀਂ ਹੋਣੀ। ਆਪਾਂ ਤਾਂ ਹਰ ਗੱਲ ਤੇ ਰੋਣਾ ਪਿੱਟਣਾ, ਹਾਏ ਮਰ ਗਿਆ, ਹਾਏ ਮਰ ਗਿਆ। ਕਿਉਂ? ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਕਿ ਜਦੋਂ ਪਰਮੇਸ਼ਰ ਨੂੰ ਭੁੱਲ ਗਏ ਤੇ ਦੁੱਖ ਤਕਲੀਫਾਂ ਆਉਣੀਆਂ ਤੇ ਮਹਿਸੂਸ ਹੋਣੀਆਂ ਨੇ। ਇਹ ਨਹੀਂ ਹੈ ਕਿ ਜਿਹੜੇ ਰੱਬ ਦਾ ਨਾਮ ਜਪਦੇ ਆ, ਬੰਦਗੀ ਕਰਦੇ ਉਹਨਾਂ ਤੇ ਦੁੱਖ ਤਕਲੀਫਾਂ ਨਹੀਂ ਆਉਂਦੀ ਹੈ। ਤੇ ਐਵੇਂ ਭਰਮ ਭੁਲੇਖਾ ਨਾ ਪਾ ਲਿਓ ਤੇ ਦਸਵੇਂ ਪਾਤਸ਼ਾਹ ਦੇ ਇਤਿਹਾਸ ਨੂੰ ਯਾਦ ਰੱਖਿਆ ਕਰੋ ਕਿ ਖੁਦ ਅਕਾਲ ਪੁਰਖ ਦਾ ਰੂਪ ਨੇ ਕਿ ਉਹਨਾਂ ਤੇ ਦੁੱਖ ਤਕਲੀਫਾਂ ਆਈਆਂ, ਉਹਨਾਂ ਦੇ ਵੀ ਤਨ ਤੇ ਫੱਟ ਲੱਗੇ, ਪਰ ਉਹਨਾਂ ਨੇ ਚਿੰਤਾ ਤੋਂ ਮੁਕਤ ਹੋਏ ਆ। ਆਪਣੇ ਤੇ ਔਲਾਦ ਅੱਖੋਂ ਦੋ ਪਲ ਲਈ ਦੂਰ ਹੋ ਜਾਵੇ ਨਾ, ਤੇ ਦੌੜਦਿਆਂ ਭੱਜਦਿਆਂ ਕਿੱਥੇ ਗਿਆ, ਕਿੱਥੇ ਗਿਆ, ਕੋਈ ਚੱਕ ਕੇ ਤਾਂ ਨਹੀਂ ਲੈ ਗਿਆ, ਕੋਈ ਜਾਨਵਰ ਤਾਂ ਨਹੀਂ ਖਾ ਗਿਆ। ਕਿ ਹੁੰਦਾ ਨਾ ਕਿ ਕਈ ਨਗਰਾਂ ਵਿੱਚ ਇਦਾਂ ਦੇ ਹੋ ਗਏ ਆ ਕਿ ਜਿਵੇਂ ਕੁੱਤੇ ਫਿਰਦੇ ਆ ਨਾ ਅਵਾਰਾ ਭੌਂਕਦੇ ਹੋਏ, ਕਿ ਨਿੱਕੇ ਨਿੱਕੇ ਜਵਾਕਾਂ ਨੂੰ ਵੀ ਖਾ ਗਏ, ਵੱਡਿਆਂ ਨੂੰ ਵੀ। ਭਾਵੇਂ ਕੁੱਤੇ ਆ, ਜਾਨਵਰ ਆ, ਜਾਨਵਰ ਜਾਨਵਰ ਹੁੰਦਾ ਵੀ ਉਹਨੂੰ ਕੌਣ ਅਕਲ ਦੇਵੇ ਹੁਣ। ਕਿ ਇਦਾਂ ਦਾ ਕੋਈ ਚਾਂਸ ਨਾ ਹੋ ਜਾਵੇ, ਮਾਂ ਪਿਤਾ ਫਿਕਰ 'ਚ ਰਹਿੰਦੇ ਆ ਬੱਚੇ ਤੇ, ਚਿੰਤਾ ਸੀ। ਪਰ ਜਿਹਦੇ ਅੱਖਾਂ ਦੇ ਸਾਹਮਣੇ ਪਰਿਵਾਰ ਖੇਰੂ ਖੇਰੂ ਹੋ ਗਏ ਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਕ ਰਾਹ ਹੋ ਗਏ, ਵੱਡੇ ਸਾਹਿਬਜ਼ਾਦੇ ਉਹ ਵੀ ਘੜੀਆਂ ਕੁਛ ਹੀ ਰਹਿ ਗਈਆਂ ਸੀ, ਜੰਗ ਦਾ ਸਮਾਂ ਸੀ ਭਾਈ ਆਉਣਾ ਅੱਗੇ, ਪਤਾ ਸੀ ਕਿ ਹੁਣ ਅਸੀਂ ਉੱਥੇ ਪਹੁੰਚ ਜਾਣਾ ਜਿੱਥੇ ਜਿਹੜੇ ਹੈਗੇ ਆ, ਇਹ ਵੀ ਨਹੀਂ ਰਹਿਣੇ ਹੁਣ ਮੇਰੇ ਕੋਲ। ਪਰ ਫਿਰ ਵੀ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕੀਤਾ। ਇਹ ਤਾਂ ਸਿੱਖੀ ਸਿਖਾਉਂਦੀ ਹੈ ਉਸ ਵਾਹਿਗੁਰੂ ਦੇ ਸ਼ੁਕਰਗੁਜ਼ਾਰ ਤੇ ਰਹਿਣਾ। ਇਹ ਦਿਨ ਮਨਾਉਣ ਨਾਲ ਕੁਛ ਨਹੀਂ ਬਣਨਾ, ਇਹਨਾਂ ਨਾਲ ਨਾ ਕਿਹਦਾ ਬਣਿਆ ਨਾ ਕੋਈ ਬਣੇ ਆ। ਇਕੱਲੇ ਬੰਦੇ ਦਾ ਕੀ ਬਣਨਾ, ਸਾਰੀ ਕੌਮ ਦਾ ਨਹੀਂ ਬਣਿਆ ਹਾਲੇ ਤੱਕ। ਜੇ ਕਿਤੇ ਬਚਨ ਕਮਾਏ ਹੁੰਦੇ ਕਿ ਕਮਾਉਣੇ ਸ਼ੁਰੂ ਕਰ ਦੋ, ਫਿਰ ਦੇਖੋ ਕੀ ਕੁਛ ਬਣਦਾ।
ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਨਾ ਭਾਈ ਸਾਈਂ ਮੀਆਂ ਮੀਰ ਜੀ, ਮੈਨੂੰ ਕੋਈ ਤਕਲੀਫ ਨਹੀਂ ਹੈ। ਤੇ ਸਾਈਂ ਮੀਆਂ ਜੀ ਬਥੇਰਾ ਕਹਿੰਦੇ ਆ, ਕਹਿੰਦੇ ਸਤਿਗੁਰ ਜੀ ਇੱਕ ਵਾਰ ਹੁਕਮ ਕਰ ਦਿਓ, ਇਹ ਦਿੱਲੀ ਲਾਹੌਰ ਨੂੰ ਤਾਂ ਮੈਂ ਉਹੀ ਖੜਕਾ ਦੇਵਾਂ ਚੱਕ ਕੇ, ਇੰਨੀ ਪਾਵਰ ਸ਼ਕਤੀ ਸੀ। ਇਹ ਸਾਈਂ ਮੀਆਂ ਮੀਰ ਜੀ ਸੀ ਕਿ ਜਿਨ੍ਹਾਂ ਦਾ ਉਸ ਸਮੇਂ ਰੁਤਬਾ ਬਹੁਤ ਉੱਚਾ ਸੀ ਇਸਲਾਮ ਦੇ ਵਿੱਚ, ਬੜਾ ਆਦਰ ਸਤਿਕਾਰ ਸੀ ਉਹਨਾਂ ਦਾ, ਕਿ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਹੋਈ ਸੀ, ਹੋਰ ਕਿਸੇ ਸਿੱਖ ਨੂੰ ਜਾਣ ਦੀ ਇਜਾਜ਼ਤ ਨਹੀਂ ਹੋਈ ਸੀ। ਉਹ ਮਿਲ ਕੇ ਆਏ, ਸਭ ਕੁਝ ਉਹਨਾਂ ਨੇ ਦੱਸਿਆ ਭਾਈ। ਹੁਣ ਜੋ ਉਹਨਾਂ ਨੇ ਦੱਸਿਆ ਉਹਦੇ ਵਿੱਚ ਅੱਗੇ ਸੁਣਨ ਵਾਲਿਆਂ ਨੇ ਕਿੰਨਾ ਕੁ ਸਹੀ ਲਿਖਿਆ, ਬਦਲਾਵ ਕੀਤਾ, ਕੋਈ ਪਤਾ ਨਹੀਂ ਹੈ। ਪਰ ਸਾਈਂ ਮੀਆਂ ਮੀਰ ਜੀ ਦੇ ਮੁਖ ਤੋਂ ਜੋ ਇਤਿਹਾਸ ਨਿਕਲਿਆ ਸੀ ਉਹੀ ਗਾਂਹ ਦੀ ਗਾਂਹ ਚੱਲਦਾ ਆ ਰਿਹਾ। ਇੱਕ ਬਚਨ ਉਹ ਤੋਂ ਸੁਣਿਆ, ਇੱਕ ਉਹ ਤੋਂ ਸੁਣਿਆ ਕਰਕੇ ਜੋੜ ਦਿੱਤਾ। ਪਰ ਉਸ ਸਮੇਂ ਦੀ ਤਕਲੀਫ ਕੀ ਹੋਣੀ ਹੈ ਭਾਈ, ਇਹ ਤਾਂ ਉਸ ਸਮੇਂ ਦੇ ਜੋ ਜਾਂ ਤਾਂ ਫਿਰ ਅਕਾਲ ਪੁਰਖ ਦੱਸ ਸਕਦਾ ਵੀ ਇਸ ਤਰ੍ਹਾਂ ਤਕਲੀਫ ਹੋਈ ਸੀ ਭਾਈ, ਇੰਨਾ ਸਰੀਰ ਸੜਿਆ ਸੀ, ਪਰ ਫਿਰ ਵੀ ਇੱਕੋ ਹੀ ਮੁਖ ਤੋਂ ਆਵਾਜ਼ ਨਿਕਲੀ, ਤੇਰਾ ਕੀਆ ਮਿੱਠਾ ਲਾਗੇ। ਆਪਾਂ ਕਦੇ ਕਿਹਾ ਕਿ ਘਰੇ ਕੋਈ ਮਰ ਜਾਵੇ, ਕੋਈ ਨੁਕਸਾਨ ਹੋਵੇ, ਵੀ ਸਤਿਗੁਰ ਤੇਰੇ ਭਾਣੇ ਵਿੱਚ ਆ, ਤੇਰਾ ਹੁਕਮ ਮੰਨਦੇ ਆ। ਇਤਿਹਾਸ ਤਾਂ ਆਪਾਂ ਦਸਵੇਂ ਪਾਤਸ਼ਾਹ ਦਾ ਸੁਣਦੇ ਹੁੰਦੇ ਆ ਬੜੇ ਧਿਆਨ ਦੇ ਨਾਲ, ਪਰ ਕਦੇ ਮੰਨਿਆ ਕਿ ਉਹਦੇ ਚਾਰ ਗਏ ਨੇ ਫਿਰ ਵੀ ਸ਼ੁਕਰਗੁਜ਼ਾਰ ਹੈ, ਔਰ ਸਾਡਾ ਇੱਕ ਗਿਆ ਭਾਈ, ਉਹ ਭਾਵੇਂ ਕਿੰਨੀ ਵੀ ਉਮਰ ਦਾ ਹੋਵੇ, ਆਪਣਾ ਰੋਣਾ ਵਿਲਕਣਾ ਨਹੀਂ ਖਤਮ ਹੁੰਦਾ। ਹੁਕਮ ਭਾਣੇ ਤੋਂ ਬਾਹਰ ਹੋ ਗਏ ਹੈ, ਤੇ ਗੁਰੂ ਦੇ ਹੁਕਮ ਭਾਣੇ ਵਿੱਚ ਨਹੀਂ ਤੇ ਸੁੱਖ ਵੀ ਨਹੀਂ ਕਦੇ ਮਿਲਣਾ। ਉਹਦੇ ਹੁਕਮ 'ਚ ਰਹਿਣਾ, ਉਹਦੇ ਭਾਣੇ 'ਚ ਰਹਿਣਾ, ਤੇ ਕਿਹੜੀ ਕੈਟਾਗਰੀ 'ਚ ਆ ਜਾਂਗੇ ਅਸੀਂ? ਗੁਰਸਿੱਖਾਂ ਦੀ। ਭਾਣਾ ਮੰਨੇ ਸੋ ਗੁਰਸਿੱਖ ਕਹੀਏ। ਤੇ ਜਿਹੜੇ ਗੁਰੂ ਦੇ ਸਿੱਖ ਹੈ ਤੇ ਉਹਨਾਂ ਨੂੰ ਕੋਈ ਤੱਤੀ ਵਾਹ ਲੱਗ ਜਾਊਗੀ? ਹੋ ਹੀ ਨਹੀਂ ਸਕਦਾ। ਤਾਤੀ ਵਾਹ ਨਾ ਲਾਗੀ ਪਾਰ ਸਰਣਾਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਕਹਿੰਦੇ ਜਿਹਦੇ ਉੱਤੇ ਵਾਹਿਗੁਰੂ ਦਾ ਹੱਥ ਹੋਵੇ, ਇੱਕ ਜੇਠ ਦਾ ਮਹੀਨਾ ਤੱਤਾ ਰੇਤਾ ਕੀ ਕਰੂ, ਇਹ ਅੱਗ ਕੀ ਕਰੂ, ਜਿਹੜੀ ਹੁਕਮ ਚ ਉਹਦੇ ਚ ਆ। ਉੱਥੇ ਤਾਂ ਭਾਵੇਂ ਹਜ਼ਾਰਾਂ ਸੂਰਜ ਇਕੱਤਰ ਕਰਕੇ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਉੱਤੇ ਉਹ ਅੱਗ ਵਰ੍ਹਾ ਦਿੰਦੇ, ਤਦ ਵੀ ਉਹਨਾਂ ਨੇ ਉਸੇ ਤਰ੍ਹਾਂ ਹੀ ਸ਼ਾਂਤ ਰਹਿਣਾ ਸੀ, ਕਿਉਂਕਿ ਅੰਦਰਾ ਜੋ ਮਨ ਸੀ, ਜੋ ਚਿੱਤ ਸੀ, ਮੇਨ ਗੱਲ ਤਾਂ ਉਹੀ ਤਾਂ ਪ੍ਰਮਾਤਮਾ ਨੂੰ ਦਿੱਤਾ ਹੋਇਆ ਸੀ ਕਿ ਜਿੱਦਣ ਸਿੱਖਾ ਤੂੰ ਵੀ ਆਪਣਾ ਮਨ ਗੁਰੂ ਨੂੰ ਦੇ ਦੇਗਾ ਨਾ, ਤੇਰਾ ਮਨ ਤੇਰੇ ਕੋਲ ਹੀ ਹੁੰਦਾ ਵਾ, ਜਿੰਨਾ ਚਿਰ ਤੇਰੇ ਕੋਲ ਰਹਿਣਾ ਇਹਨੂੰ ਦੁੱਖ ਤਕਲੀਫਾਂ ਮਹਿਸੂਸ ਹੋਣੀਆਂ ਹੀ ਹੋਣੀਆਂ ਨੇ। ਜਿੱਦਣ ਗੁਰੂ ਨੂੰ ਦੇ ਦਿੱਤਾ ਫਿਰ ਕੁਛ ਨਹੀਂ ਮਹਿਸੂਸ ਹੋਣਾ, ਮਨ ਹੀ ਹੁੰਦਾ ਨਾ ਸਾਰਾ ਕੁਝ ਮਹਿਸੂਸ ਕਰਦਾ।
ਕਿ ਮਨ ਜਦੋਂ ਸੌਂ ਜਾਂਦਾ, ਜਦੋਂ ਡਾਕਟਰ ਇੰਜੈਕਸ਼ਨ ਲਾਉਂਦਾ, ਬੇਹੋਸ਼ ਕਰ ਦਿੰਦਾ, ਮਨ ਦੀ ਸੋਚਣ ਸ਼ਕਤੀ ਖਤਮ, ਫਿਰ ਉਹ ਸਰੀਰ ਨੂੰ ਕੱਟਦਾ ਵਾ, ਕੋਈ ਆਪਰੇਸ਼ਨ ਕਰਨਾ ਜਾਂ ਜੋ ਕੁਛ ਵੀ ਕਰਦੇ ਆ, ਚੀਰ ਫਾੜ ਕਰਦੇ ਆ ਕਿ ਮਨ ਖਤਮ ਹੋ ਗਿਆ। ਕਿ ਜੇ ਮਨ ਉਹਦਾ ਵਿੱਚ ਅੰਦਰ ਹੋਵੇ, ਸਰੀਰ ਦੇ ਭਾਵ ਜਾਗਦਾ ਹੋਵੇ, ਤੇ ਫਿਰ ਤਾਂ ਭਾਈ ਥੋੜ੍ਹੀ ਸੂਈ ਵੀ ਲੱਗਦੀ ਹੈ ਨਾ, ਤਾਂ ਵੀ ਆਪਾਂ ਦਰਦ ਮਹਿਸੂਸ ਕਰਦੇ ਹਾਂ। ਇੱਦਾਂ ਹੀ ਹੁੰਦਾ ਨਾ। ਪਰ ਜਦੋਂ ਇਹ ਮਨ ਗੁਰੂ ਨੂੰ ਦੇ ਦਿੱਤਾ ਨਾ, ਗੁਰੂ ਦੇ ਅੱਗੇ ਅਰਪ ਕਰ ਦਿੱਤਾ, ਨਹੀਂ ਭਾਈ ਮੇਰਾ ਹੀ ਨਹੀਂ ਹੈ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਿ ਮੇਰਾ ਤਾਂ ਵਾਹਿਗੁਰੂ ਕੁਛ ਹੈ ਹੀ ਨਹੀਂ, ਸਭ ਕੁਛ ਤੇਰਾ ਹੀ ਹੈ। ਫਿਰ ਭਾਈ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਜਿਨ੍ਹਾਂ ਨੇ ਆਪਣੇ ਆਪ ਨੂੰ ਬੰਦ ਬੰਦ ਕਟਵਾ ਕੇ ਆਰਿਆਂ ਨਾਲ ਚਿਰਾਏ ਗਏ, ਦੇਗਾਂ 'ਚ ਉਬਲੇ, ਉਹਨਾਂ ਨੂੰ ਦੁੱਖ ਤਕਲੀਫ ਕਿਵੇਂ ਹੋ ਜੂ? ਉਹਨਾਂ ਦੇ ਸਰੀਰ ਤਾਂ ਭਾਈ ਖਤਮ ਹੋ ਗਏ, ਕੱਪੜਾ ਫਟ ਗਏ ਆ, ਅੰਦਰ ਜੋ ਆਤਮਾ ਉਹ ਤਾਂ ਸ਼ਾਂਤ ਚਿੱਤ ਹੈ, ਉਹਦੇ ਤੱਕ ਤਾਂ ਭਾਈ ਕਿਸੇ ਪ੍ਰਕਾਰ ਦੀ ਕੋਈ ਦੁੱਖਾਂ ਦੀ ਲੇਪ ਪਹੁੰਚੀ ਕੋਈ ਨਹੀਂ ਹੈ। ਇੱਦਾਂ ਹੀ ਹੁੰਦਾ ਨਾ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਨਹੀਂ ਸਾਈਂ ਮੀਆਂ ਮੀਰ ਜੀ, ਨਾ ਸਾਡਾ ਦਿੱਲੀ ਨਾਲ ਵੈਰ ਹੈ, ਨਾ ਕੋਈ ਸਾਡਾ ਲਾਹੌਰ ਨਾਲ ਵੈਰ ਹੈ, ਉਹਨਾਂ ਦਾ ਕੀ ਦੋਸ਼ ਹੈ? ਇਹ ਤਾਂ ਪ੍ਰਮਾਤਮਾ ਦੀ ਲਿਖਤ ਆ, ਅਸੀਂ ਉਹ ਮੰਨ ਰਹੇ ਹਾਂ। ਸਾਨੂੰ ਇੱਕ ਪਾਰਟ ਅਦਾ ਕਰਨ ਵਾਸਤੇ ਭੇਜਿਆ ਸੀ ਕਿ ਤੁਸੀਂ ਜਾ ਕੇ ਸੰਸਾਰ ਵਿੱਚ ਇੱਦਾਂ ਕੁਛ ਕਰਨਾ। ਇਹ ਤਾਂ ਸਭ ਕੁਝ ਸਾਡੇ ਨਾਨਾ ਜੀ ਨੇ ਸਾਨੂੰ ਪਹਿਲਾਂ ਹੀ ਸਿਖਾ ਦਿੱਤਾ ਸੀ ਕਿ ਤੁਹਾਡੇ ਨਾਲ ਆਹ ਕੁਛ ਹੋਣਾ ਵਾ। ਕਹਿੰਦੇ ਇਹਦੀਆਂ ਤਾਂ ਮੈਂ ਨਿੱਕਾ ਹੁੰਦਾ, ਛੋਟਾ ਹੁੰਦਿਆਂ ਹੀ ਨਾ, ਇਹਨਾਂ ਦੀਆਂ ਤਾਂ ਮੈਂ ਅਭਿਆਸ ਕਰਦਾ ਵਾਂ। ਕੀ ਹੋਇਆ ਕਿ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਲ ਅਵਸਥਾ, ਛੋਟੀ ਉਮਰ, ਜਦੋਂ ਬੱਚਾ ਰਿੜ੍ਹਨ ਖਿੜ੍ਹਨ ਦੇ ਵਿੱਚ, ਕਿ ਜਦੋਂ ਰਿੜ੍ਹਨ ਖਿੜ੍ਹਨ ਦੇ ਵਿੱਚ ਸੀ ਨਾ, ਭਾਵੇਂ ਛੋਟੀ ਉਮਰ ਰਿੜ੍ਹਦੇ ਫਿਰਦੇ ਜਦੋਂ ਬੱਚੇ ਹੁੰਦੇ ਆ, ਕਿ ਵਾਰ-ਵਾਰ ਅੱਗ ਵੱਲ ਨੂੰ ਜਾਣਾ, ਖੇਡਣਾ ਉੱਧਰ ਨੂੰ। ਇੱਕ ਦਿਨ ਘਰ ਵਿੱਚ ਰੌਲਾ ਪੈ ਰਿਹਾ, ਸ਼ੋਰ ਸ਼ਰਾਬਾ ਹੋ ਰਿਹਾ ਹੈ। ਗੁਰੂ ਅਮਰਦਾਸ ਪਾਤਸ਼ਾਹ ਬਾਹਰੋਂ ਆਏ, ਆਪਣੀ ਧਰਮ ਸੁਤਨੀ ਮਾਤਾ ਮਨਸਾ ਦੇਵੀ ਜੀ ਨੂੰ ਕਹਿੰਦੇ ਕਿ ਭਗਵਾਨੇ, ਕੀ ਗੱਲ, ਗੁਰੂ ਨਾਨਕ ਦੇ ਘਰ ਵਿੱਚ ਜਿੱਥੇ ਸੰਗਤਾਂ ਬੈਠੀਆਂ, ਉੱਥੇ ਸ਼ੋਰ ਸ਼ਰਾਬਾ ਹੋ ਰਿਹਾ। ਕਹਿੰਦੇ ਰੌਲਾ ਪਾਵਾਂ ਕਿ ਨਾ ਪਾਵਾਂ, ਤੁਸੀਂ ਦੱਸੋ ਮੈਨੂੰ। ਆਹ ਚਲੋ ਤੁਹਾਡਾ ਦੋਹਤਰਾ, ਤੁਹਾਡੀ ਲਾਡਲੀ ਦਾ ਇਹ ਜਿਹੜਾ ਲਖਤੇ ਜਿਗਰ ਹੈ ਨਾ, ਇਹ ਦੇਖੋ ਜਦੋਂ ਵੀ ਇਹਨੂੰ ਕੋਈ ਹੋਰ ਖੇਡ ਹੀ ਨਹੀਂ ਲੱਭਦੀ ਹੈਗੀ, ਕਿ ਇਹਨੂੰ ਕੋਈ ਹੋਰ ਖੇਡ ਹੀ ਨਹੀਂ ਲੱਭਦੀ। ਜਦੋਂ ਦੇਖੋ, ਕਹਿੰਦੇ ਇੱਕ ਦਿਨ ਅਸੀਂ ਇੱਥੇ ਪਾਣੀ ਗਰਮ ਕਰਕੇ ਰੱਖਿਆ, ਬਰਤਨ ਸਾਫ਼ ਕਰਨੇ ਸੀ ਕਿ ਬਾਲ ਕੇ ਰੱਖਿਆ ਵੀ ਇਹਦੇ ਨਾਲ ਭਾਈ ਬਰਤਨ ਸਾਫ਼ ਚੰਗੇ ਹੋਣਗੇ। ਇਹਨੂੰ ਹੱਥ ਪਾਉਣ ਲੱਗਿਆ ਮਸਾਂ ਬਚਾਇਆ ਜਾ ਕੇ ਮੈਂ, ਨਹੀਂ ਤਾਂ ਇਹਨੇ ਛਾਲੇ ਹੋ ਜਾਣੇ ਸਰੀਰ ਤੇ, ਕੋਮਲ ਤਵਚਾ ਇਹਦੀ ਸੜ ਜਾਣੀ ਸੀ। ਅੱਜ ਨਵਾਂ ਹੀ ਰੰਗ। ਕਹਿੰਦੇ ਅਸੀਂ ਪ੍ਰਸ਼ਾਦੇ ਬਣਾ ਰਹੇ ਹਾਂ, ਵਾਰ-ਵਾਰ ਫੜਦੇ ਹਾਂ, ਮੁੜ ਮੁੜ ਕੇ ਤਵੀ ਨੂੰ ਹੱਥ ਲਾਉਂਦਾ ਵਾ। ਜੇ ਹੁਣ ਮੈਂ ਨਾ ਬਚਾਵਾਂ ਇਹਨੂੰ ਤਾਂ ਇਹਦਾ ਹੱਥ ਸੜ ਜਾਣ, ਮੈਂ ਦੱਸੋ ਰੌਲਾ ਪਾਵਾਂ ਕਿ ਨਾ ਪਾਵਾਂ? ਇਹਦਾ ਸੁਭਾਅ ਦੇਖੋ ਕਿੱਦਾਂ ਦਾ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਭਗਵਾਨ ਨੇ ਇਹ ਆਪਣਾ ਅਭਿਆਸ ਕਰ ਰਿਹਾ ਵਾ, ਇਹਨੇ ਇਹੀ ਤਾਂ ਕੁਛ ਕਰਨਾ ਵਾ, ਇਹੀ ਤਾਂ ਕੁਛ ਇਹਦੇ ਨਾਲ ਹੋਣਾ ਵਾ, ਕਿ ਇਹੀ ਤਾਂ ਇਹਨੇ ਖੇਡ ਖੇਡਣੀ ਹੈ। ਭਾਵ ਸਭ ਕੁਝ ਪਤਾ ਹੈ। ਬੀਬੀ ਭਾਨੀ ਜੀ ਨੂੰ ਪਤਾ ਕਿ ਮੇਰੇ ਪੁੱਤਰ ਦੇ ਨਾਲ ਕੀ ਹੋਣਾ, ਕਿ ਮੇਰੇ ਅੱਗੇ ਪੋਤਰਿਆਂ ਨਾਲ ਕੀ ਹੋਣਾ, ਪੜਪੋਤਿਆਂ ਨਾਲ ਕੀ ਹੋਣਾ। ਸੋਢੀ ਬੰਸ ਵਿੱਚ ਜੋ ਕੁਛ ਹੋਇਆ, ਸਾਰੀ ਸੋਢੀ ਬੰਸ। ਬੀਬੀ ਭਾਨੀ, ਮਾਤਾ ਭਾਨੀ ਜੀ ਬੀਬੀ ਕੋਲੋਂ ਸੀ ਨਾ, ਇਹਨਾਂ ਦੇ ਪਰਿਵਾਰ ਚੋਂ ਸੀ, ਗੁਰੂ ਰਾਮਦਾਸ ਮਹਾਰਾਜ ਦਾ ਘਰ ਸੀ। ਸੋਢੀ ਬੰਸ ਦਾ ਇੱਥੋਂ ਹੀ ਹੋਇਆ ਸੀ। 10ਵੇਂ ਪਾਤਸ਼ਾਹ ਤੱਕ ਸੋਢੀ ਬੈਠੇ ਨੇ ਭਾਈ, ਸੱਤ ਗੱਦੀਆਂ ਸੋਢੀਆਂ ਦੇ ਰਹੀਆਂ ਨੇ। ਹੁਣ ਪਾਤਸ਼ਾਹ ਤਾਂ ਪਹਿਲਾਂ ਹੀ ਇਸ਼ਾਰਾ ਕਰਤਾ ਕਿ ਭਾਈ ਤੁਹਾਡੇ ਨਾਲ ਕੁਛ ਹੋਣਾ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਸਾਈਂ ਮੀਆਂ ਮੀਰ ਜੀ, ਇਹ ਤਾਂ ਖੇਡਾਂ ਮੈਂ ਬਚਪਨ 'ਚ ਖੇਡਦਾ ਆ ਰਿਹਾ ਕਿ ਰੱਬ ਦੇ ਪਿਆਰੇ ਹੁੰਦੇ ਆ ਨਾ, ਬੱਚਿਆਂ ਨੂੰ ਆਪਾਂ ਧਾਰਮਿਕ ਪ੍ਰਵਿਰਤੀ ਵੱਲ ਜੋੜ ਦਿੰਦੇ ਆ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਐਸੇ ਬਹੁਤ, ਜਿਨ੍ਹਾਂ ਦੇ ਘਰ ਦੇ ਵਿੱਚ ਸਿੱਖੀ ਤੁਰੀ ਆ ਰਹੀ, ਅੱਗੇ ਬੱਚੇ ਵੀ ਉਸ ਤਰ੍ਹਾਂ ਦਾ ਕੀਰਤਨ ਕਰਦੇ ਆ, ਪਾਠ ਕਰਦੇ ਆ, ਮਨ ਖੁਸ਼ ਹੁੰਦਾ ਦੇਖ ਕੇ ਵੀ ਸਿੱਖੀ ਘਰ ਦੇ ਵਿੱਚ ਟਿਕੀ ਹੋਈ ਹੈ। ਵਿਰਲੇ ਘਰ ਨੇ ਭਾਈ, ਉਹਨਾਂ ਐਸੇ ਘਰਦਿਆਂ ਨੂੰ, ਪਰਿਵਾਰਾਂ ਨੂੰ ਸਲਾਮਾਂ ਹੁੰਦੀਆਂ ਨੇ ਕਿ ਉਹਨਾਂ ਨੇ ਸਿੱਖੀ ਨੂੰ ਜਿਉਂਦੇ ਰੱਖੀ ਹੈ। ਸਿੱਖੀ ਉਸ ਤਰ੍ਹਾਂ ਮੁੱਢੋਂ ਕਮਰੀ ਚੱਲਦੀ ਆ ਰਹੀ ਹੈ। ਲਓ ਵਿਚਾਰ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਨਹੀਂ ਭਾਈ, ਐਸਾ ਕੁਛ ਨਹੀਂ ਕਰਨਾ, ਮੈਂ ਤਾਂ ਉਹਦੇ ਹੁਕਮ ਦੇ ਵਿੱਚ ਰਹਿਣਾ। ਜੇ ਉਹਦਾ ਹੁਕਮ ਹੈ ਕਿ ਮੇਰਾ ਸਰੀਰ ਇਸ ਤਰ੍ਹਾਂ ਜਲ ਜਾਵੇ, ਸੜ ਜਾਵੇ, ਤੇ ਮੈਂ ਕੌਣ ਹੁੰਨਾ ਵਾਂ ਕਿ ਮੈਂ ਰੋਕਾਂ, ਮੈਂ ਜਾਂ ਕਿਸੇ ਨੂੰ ਕਹਾਂ। ਕਹਿੰਦੇ ਸਰੀਰ ਆ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਬਹੁਤ ਧਨ ਹੈ, ਮੈਂ ਤਾਂ ਸਰੀਰ ਦੀ ਮੈਨੂੰ ਲੋੜ ਹੀ ਨਹੀਂ ਪੈਣੀ। ਜਲ ਕਾ ਜਲ ਹੁਆ ਰਾਮ, ਐਸੀ ਅਵਸਥਾ ਸੁਣੀ ਸੀ ਨਾ ਕਿ ਉਹ ਜੋ ਤਨ ਸੀ, ਉਹ ਤਾਂ ਉਸੇ ਤਰ੍ਹਾਂ ਹੀ ਪ੍ਰਮਾਤਮਾ ਦਾ ਰੂਪ ਬਣ ਗਏ ਭਾਈ। ਉਹ ਤਾਂ ਪ੍ਰਮਾਤਮਾ ਸੀ, ਪ੍ਰਮਾਤਮਾ ਹੀ ਬਣ ਗਏ ਭਾਈ। ਉਹਨਾਂ ਨੂੰ ਸਰੀਰਾਂ ਦੀ ਲੋੜ ਨਹੀਂ ਪੈਂਦੀ। ਉਸੇ ਤਰ੍ਹਾਂ ਹੀ ਰੱਬ ਦੇ ਜੋ ਪਿਆਰੇ ਹੁੰਦੇ ਆ ਨਾ, ਇਹਨਾਂ ਨੂੰ ਸਰੀਰ ਦੀ ਲੋੜ ਨਹੀਂ ਹੁੰਦੀ। ਸਰੀਰ ਵੱਲ ਤਾਂ ਧਿਆਨ, ਜੇ ਧਿਆਨ ਦਿੰਦੇ ਹੁੰਦੇ ਤੇ ਨਾ ਕੋਈ ਦੁਨੀਆ ਦੇ ਵਿੱਚ ਸ਼ਹੀਦ ਹੋਣਾ ਸੀ, ਕੋਈ ਨਾ ਸ਼ਹੀਦ ਕਹਾਉਣਾ ਸੀ, ਨਾ ਸਿੱਖਾਂ ਦਾ ਕੋਈ ਇਤਿਹਾਸ ਹੋਣਾ ਸੀ ਐਸਾ। ਕਿ ਸਰੀਰ ਤੋਂ ਤਾਂ ਭਾਈ ਉਹ ਲਾਂਭੇ ਹੋ ਗਏ, ਕਹਿੰਦੇ ਕੀ ਕਰਨਾ ਸਰੀਰ ਦਾ, ਹੋਰ ਆਜੂ, ਸਰੀਰ ਆਪਾਂ ਲੈਣਾ ਹੀ ਕੋਈ ਨਹੀਂ ਹੈ। ਪਤਾ ਸੀ ਵੀ ਕਮਾਇਆ ਹੋਇਆ ਨਾਮ ਧਨ ਹੈ, ਕਿ ਕਮਾਈ ਕੀਤੀ ਹੋਈ ਹੈ, ਬਸ ਜ਼ਿੰਦਗੀ ਨਾਲ ਜੋ ਸਾਡੇ ਬੀਤਦਾ ਹੈ, ਪੈਸੇ ਜੇਬ 'ਚ ਨੇ ਭਾਈ, ਜਿੰਨੇ ਮਰਜ਼ੀ ਸੂਟ ਸਮਾਈ ਚੱਲ, ਨਹੀਂ ਹੈ ਤੇ ਭਾਈ ਫਿਰ ਫਿਕਰ ਰਹਿੰਦਾ ਵਾ, ਨਾ ਵੀ ਸੰਭਾਲ ਲਈਏ, ਸੰਭਾਲ ਲਈਏ। ਉਸੇ ਤਰ੍ਹਾਂ ਹੀ ਜਿਨ੍ਹਾਂ ਕੋਲ ਭਜਨ ਬੰਦਗੀ ਨਾਮ ਧਨ ਹੈ, ਉਹਨਾਂ ਨੂੰ ਕੋਈ ਚਿੰਤਾ ਨਹੀਂ ਹੁੰਦੀ ਸਰੀਰ ਦੀ। ਉਹ ਤਾਂ ਕਹਿੰਦੇ ਕੋਈ ਗੱਲ ਨਹੀਂ, ਇੱਕ ਜਾਊ ਦੂਜਾ ਆ ਜਾਊਗਾ, ਇੱਥੇ ਮੈਂ ਐਵੇਂ ਬੈਠਾ ਤਾਂ ਹਾਂ। ਉਹ ਤਾਂ ਕਹਿੰਦੇ ਕੱਲ੍ਹ ਜਾਣਾ ਅੱਜ ਜਾ। ਕਿ ਵੀ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਿ ਜਿਹੜੀ ਮੌਤ ਸੰਤ ਮਹਾਤਮਾ ਰੱਬ ਦੇ ਪਿਆਰੇ, ਜਿਨ੍ਹਾਂ ਨੂੰ ਅਸੀਂ ਸ਼ਹੀਦ ਦਾ ਅਸਲ ਦਰਜਾ ਦਿੱਤਾ ਹੋਇਆ ਵਾ, ਅਸਲੀ ਸ਼ਹੀਦ ਤਾਂ ਭਈ ਉਹ ਹੀ ਆ, ਅੱਜ ਵਾਲੇ ਨਹੀਂ ਕਿ ਗਾਉਂਦੇ ਗਾਉਂਦੇ ਮਰ ਗਏ ਜੀ, ਸ਼ਹੀਦ ਬਣ ਗਏ। ਜਣਾ ਖਣਾ ਜਿਹਨੂੰ ਕਰਕੇ ਸ਼ਹੀਦ ਕਿਵੇਂ। ਸਾਡੇ ਸਭ ਤੋਂ ਵੱਡੀ ਬੇਅਦਬੀ ਇਹ ਹੁੰਦੀ ਹੈ ਕਿ ਸਾਡੇ ਉਹਨਾਂ ਸ਼ਹੀਦਾਂ ਦਾ ਅਪਮਾਨ ਕਰਨਾ ਕਿ ਤੁਸੀਂ ਤਾਂ ਐਵੇਂ ਸੀਸ ਕਟਾਉਂਦੇ ਬਾਬਾ ਦੀਪ ਸਿੰਘ ਜੀ, ਤਦ ਸ਼ਹੀਦ ਬਣੇ, ਉਹ ਵੀ ਸੋਚਦੇ ਹੋਣੇ ਆ ਬਈ ਵੀ ਉਦੋਂ ਚੰਗਾ ਤਾਂ ਗਾਉਣ ਹੀ ਲੱਗ ਜਾਂਦੇ, ਆਹ ਕੰਮ ਕਰ ਲੈਂਦੇ, ਜਿਹੜੇ ਅੱਜ ਵਾਲਿਆਂ ਨੂੰ ਸ਼ਹੀਦ ਬਣਾਈ ਜਾਂਦੇ ਹੋ। ਕਿੱਥੇ ਉਹ ਸ਼ਹੀਦ, ਕਿੱਥੇ ਸ਼ਹੀਦ ਦਾ ਤੁਸੀਂ ਕਿਹਨੂੰ ਦਰਜਾ ਦਿੰਦੇ ਹੋ? ਉਹ ਥੋੜ੍ਹਾ ਅਕਲ ਨੂੰ ਹੱਥ ਮਾਰਿਆ ਕਰੋ ਭਾਈ। ਜੋ ਸ਼ਹੀਦ ਨੇ, ਸ਼ਹੀਦ ਉਹੀ ਹੈ। ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਬਾਬਾ ਮਨੀ ਸਿੰਘ ਜੀ, ਸ਼ਹੀਦ ਬਾਬਾ ਜੀਵਨ ਸਿੰਘ ਜੀ। ਸ਼ਹੀਦਾਂ ਦੀ ਗਿਣਤੀ ਤਾਂ ਇਹਨਾਂ 'ਚ ਆ ਭਾਈ, ਜਿਨ੍ਹਾਂ ਨੂੰ ਅਸੀਂ ਬਣਾਈ ਜਾਂਦੇ ਤਾਂ ਉਹੀ ਹੈ ਨਾ। ਉੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਹੋਰ ਗ੍ਰੰਥ ਪੋਥੀ ਨੂੰ ਅਸੀਂ ਮਾਨਤਾ ਨਹੀਂ ਦਿੰਦੇ। ਤੇ ਆ ਬੰਦਿਆਂ ਬਾਰੇ ਭੁੱਲ ਹੀ ਜਾਂਦੇ ਆ ਬਈ ਨਾ ਬਈ, ਸ਼ਹੀਦ ਸਾਡੇ ਉਹੀ ਨੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇਹਨਾਂ ਦੇ ਬਰਾਬਰ ਨਹੀਂ ਤੁਸੀਂ ਆ ਸਕਦੇ। ਸੇਵਾ ਕੀਤੀ ਹੈ ਕੌਮ ਦੀ, ਠੀਕ ਆ, ਪਰ ਤੁਸੀਂ ਇਸ ਦਰਜੇ ਦੇ ਨਾਮ ਦੇ ਹੱਕਦਾਰ ਨਹੀਂ ਹੋ ਸਕਦੇ। ਕਿ ਪਰ ਅਸੀਂ ਐਸਾ ਕੁਝ ਕਰਦੇ ਹਾਂ ਕਿਉਂਕਿ ਸਾਡੀ ਸੋਚ, ਸਾਡੀ ਮੱਤ ਹੀ ਐਸੀ ਹੈ। ਹੁਣ ਜਿਨ੍ਹਾਂ ਨੇ ਭਾਈ ਸਿੱਖੀ ਕਮਾਈ ਆ, ਧਰਮ ਕਮਾਇਆ, ਉਹਨਾਂ ਨੇ ਸਰੀਰ ਦਾ ਕਦੇ ਮੋਹ ਨਹੀਂ ਕੀਤਾ। ਖਤਮ ਹੋ ਜੂ ਹੋ ਜਾਵੇ, ਚਿੰਤਾ ਨਹੀਂ ਉਹਨਾਂ ਨੂੰ, ਕੋਈ ਚਿੰਤਾ ਨਹੀਂ ਹੁੰਦੀ। ਚਿੰਤਾ ਹੁੰਦੀ ਹੈ ਮਨਮੁਖਾਂ ਨੂੰ। ਮਨਮੁਖਾਂ ਨੂੰ ਹਮੇਸ਼ਾ ਭੈ ਰਹਿੰਦਾ, ਡਰ ਰਹਿੰਦਾ ਮੌਤ ਦਾ। ਇਹੀ ਤਾਂ ਭਾਈ ਸਾਡੇ ਕੋਲ ਭਰਮ ਭੁਲੇਖਾ ਲਈ ਬੈਠੇ ਹਾਂ ਅਸੀਂ। ਇਹ ਨਿਕਲਣਾ ਨਹੀਂ ਹੈ। ਮਨਮੁਖ ਤਾਂ ਨਹੀਂ ਨਿਕਲਦਾ, ਗੁਰਮੁਖ ਤਾਂ ਨਿਕਲ ਜਾਂਦਾ। ਗੁਰਮੁਖ ਤਾਂ ਹੱਸਦਾ ਹੈ, ਉਹਨੂੰ ਤਾਂ ਮੌਤ ਆਉਂਦੀ ਹੈ। ਗੁਰਮੁਖ ਹੱਸੇ ਮਨਮੁਖ ਰੋਵੇ। ਕਿ ਮਨਮੁਖ ਤਾਂ ਰੋਂਦਾ ਹੈ, ਮੈਂ ਮਰ ਗਿਆ ਹੋਇਆ, ਮਰ ਗਿਆ, ਉਹਨੇ ਚਲੇ ਜਾਣਾ, ਮੇਰੇ ਕੋਲ ਪੈਸੇ ਹੁੰਦੇ ਮੈਂ ਇਲਾਜ ਕਰਾ ਲੈਂਦਾ। ਤੇ ਗੁਰਮੁਖ ਕਹਿੰਦਾ ਚੱਲ ਭਾਈ ਜੇ ਇੱਦਾਂ ਇੱਦਾਂ ਹੀ ਚਲੋ ਚੱਲੀਏ ਹੁਣ ਗਾਂਹ ਨੂੰ। ਉਹ ਤਾਂ ਗਾਂਹ ਜਾਣ ਦੀਆਂ ਉਡੀਕਾਂ 'ਚ ਬੈਠਾ ਕਿ ਕਦੋਂ ਮੇਰਾ ਸਮਾਂ ਆਉਣਾ ਵਾ ਕਿ ਮੈਂ ਜਾਵਾਂ ਇੱਥੋਂ, ਕਿ ਅਸਲੀ ਆਨੰਦ ਨੂੰ ਪ੍ਰਾਪਤ ਕਰ ਲੈਣਾ। ਸੋ ਭਾਈ ਅਸੀਂ ਬੜੇ ਇਤਿਹਾਸ ਸੁਣੇ ਆ, ਜੋ ਸੁਣੇ ਆ ਉਸ ਨੂੰ ਭਾਈ ਸਵੀਕਾਰ ਕਰੋ, ਉਹਨੂੰ ਮੰਨੋ, ਤਦ ਕਿਤੇ ਪਾਰ ਉਤਾਰਾ ਹੋਣਾ ਵਾ।
ਕਿ ਜਿਵੇਂ ਬੇਨਤੀ ਕੀਤੀ ਸੀ ਨਾ ਕਿ ਅਸੀਂ ਕਾਰਜ ਸਾਰੇ ਹਿੰਦੂਆਂ ਵਾਲੇ ਕਰਦੇ ਹਾਂ, ਕਹਾਉਣਾ ਨਹੀਂ ਹੈ, ਜੋ ਸੱਚਾਈ ਹੈ ਉਸ ਨੂੰ ਮੰਨਣਾ ਨਹੀਂ ਹੈ। ਜੇ ਬਚਨ ਕੀਤਾ ਸੀ ਕਿ ਇੱਕੋ ਹੀ ਤਿਉਹਾਰ ਤੇਰਾ ਦੀਵਾਲੀ ਦਾ, ਜੋ ਛੇਵੇਂ ਪਾਤਸ਼ਾਹ ਦੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਆਏ ਸੀ, ਤੇ ਤਦ ਸਿੱਖਾਂ ਨੇ ਭਾਈ ਅੰਮ੍ਰਿਤਸਰ ਦੇ ਵਿੱਚ ਦੀਪਮਾਲਾ ਕੀਤੀ ਹੈ, ਆਤਿਸ਼ਬਾਜ਼ੀ ਕੀਤੀ ਹੈ, ਕਿ ਜਿਵੇਂ ਜਿਵੇਂ ਉਸ ਸਮੇਂ ਦਾ ਜੀ ਮਾਹੌਲ ਸੀ ਭਾਈ, ਜਿੱਦਾਂ ਜਿੱਦਾਂ ਦੀ ਫੈਸਲਾ ਸੀ ਉਹਨਾਂ ਨੇ ਮਨਾਇਆ ਗਿਆ ਭਾਈ। ਇਸ ਕਰਕੇ ਦੀਵਾਲੀ ਜਾਇਜ਼ ਹੈ। ਬਾਕੀ ਪੁੱਛੋ ਕਿਉਂ ਆ ਵੀ ਤੁਹਾਡਾ ਕੀ ਹੋਇਆ ਸੀ, ਹੋਲਕਾ ਨਾਲ ਤੁਹਾਡਾ ਕੀ ਸੰਬੰਧ ਸੀ ਭਾਈ? ਕਿ ਜਿਹੜੀ ਹੋਲਕਾ ਵਾ ਇਹ ਤੁਹਾਡੀ ਕੀ ਲੱਗਦੀ ਸੀ? ਕਿ ਇੱਕ ਦੂਜੇ ਰੰਗ ਸੁੱਟਦੇ ਆ, ਹੱਸਦੇ ਆ, ਕਿੱਦਾਂ ਚਾਅ ਚੜ੍ਹਿਆ ਹੁੰਦਾ ਵਾ। ਭਾਵ ਕਿਸੇ ਭਗਤ ਦਾ ਅਪਮਾਨ ਕਰਨਾ। ਭਗਤ ਪ੍ਰਹਲਾਦ ਨੂੰ ਮਾਰਨ ਵਾਲੀ ਹੋਲਿਕਾ, ਉਹਦੇ ਰੰਗਾਂ 'ਚ ਖੇਡ ਕੇ ਅਸੀਂ ਖੁਸ਼ੀ ਮਨਾਉਂਦੇ ਆ, ਤੇ ਭਗਤ ਦਾ ਤਾਂ ਅਪਮਾਨ ਹੀ ਹੋ ਗਿਆ ਨਾ, ਉਹਨੂੰ ਤਾਂ ਮਾਰਨਾ ਹੀ ਸੀ, ਮਰ ਉਲਟ ਹੋ ਗਈ। ਕਿ ਭਗਤਾਂ ਵੱਲ ਇਸ਼ਾਰਾ ਕਰਨ ਵਾਲੀ।